ਹਾਂਜੀ, ਕਿੱਦਾਂ ਸਾਰੇ ਠੀਕ ਹੋ? ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ 'ਚ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ 2000 ਜਿਹੜੇ ਸਬਸਕ੍ਰਾਈਬਰ ਆ ਪੂਰੇ ਹੋ ਗਏ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਨੂੰ ਪਿਆਰ ਕਰ ਰਹੇ ਹੋ, ਸਤਿਕਾਰ ਦੇ ਰਹੇ ਹੋ, thank you ਤੁਹਾਡਾ। ਘਰ ਵਾਲੀ ਨੇ ਪਹਿਲਾਂ ਸਵੇਰੇ ਉੱਠ ਕੇ ਝਾੜੂ ਪੋਚਾ ਲਾਉਣਾ ਸ਼ੁਰੂ ਕੀਤਾ, ਲੜ ਪਈ ਸੀਗੀ ਰਾਤੀ, ਥੋੜ੍ਹੀ ਜਿਹੀ ਖਿੱਚੋਤਾਣ ਜਿਹੀ ਹੋ ਗਈ ਸੀਗੀ, ਹੈ ਨਾ। ਅਤੇ ਪਹਿਲਾਂ ਤੀਆਂ ਮਨਾਈਆਂ, ਹੁਣ ਜਨਮ ਦਿਨ ਦੀਆਂ ਸ਼ੋਪਿੰਗਾਂ ਸ਼ੁਰੂ ਆ। ਰੋਟੀ ਬਣਵਾਤੀ ਨਾਲ, ਪਰ ਸਿੱਧੇ ਮੂੰਹ ਗੱਲ ਨਹੀਂ ਕੀਤੀ ਕਿਸੇ ਨੇ ਵੀ, ਨਾ ਮੈਂ ਨਾ ਉਹਨੇ। ਲੜਾਈਆਂ ਚੱਲ ਰਹੀਆਂ ਵਾ ਪੂਰੇ ਜ਼ੋਰਾਂ ਸ਼ੋਰਾਂ ਨਾਲ। ਅਤੇ ਆਪਾਂ ਪੱਗ ਬੰਨ੍ਹ ਕੇ ਅਤੇ ਮੁੱਛਾਂ ਖੁੰਡੀਆਂ ਆ ਚੱਕ। ਕਈ ਵੇਲੇ ਪੱਗ ਸਹੀ ਨਹੀਂ ਵੱਜਦੀ, ਕਈ ਵੇਲੇ ਸਹੀ ਵੱਜ ਜਾਂਦੀ ਆ। ਚਲੋ, ਅਤੇ ਆਪਾਂ ਪਹੁੰਚਣਾ ਸੀਗਾ ਪ੍ਰੀਤ ਟਰੈਵਲ ਬੰਗਾ, ਅਤੇ ਆਪਾਂ ਘਰੋਂ ਬਾਹਰ ਖੜ੍ਹੇ ਉਡੀਕਦੇ ਰਹੇ, ਪਰ ਮੈਡਮ ਹੁਣੀ ਕਿੱਥੇ ਆਉਂਦੇ ਆ, ਹੈ ਨਾ, ਇੰਨਾ ਚਿਰ। ਫਿਰ ਆਈ ਆਈ ਅਤੇ ਦੇਖ ਲਿਆ ਮੇਰੀ ਵੀਡੀਓ ਬਣਦੀ, ਸਾਈਡ 'ਤੇ ਹੋ ਗਈ, ਹੈ ਨਾ। ਪਰ ਕਿੰਨਾ ਕੁ ਤੂੰ ਬੀਬੀ ਸਾਈਡ 'ਤੇ ਹੋ ਜਾਊਂਗੀ ਦੱਸ, ਹੈ ਨਾ। ਲੜਾਈ ਆਪਣੀ ਜਗ੍ਹਾ, ਵੀਡੀਓ ਆਪਣੀ ਜਗ੍ਹਾ। ਆਪਾਂ ਪਹੁੰਚ ਕੇ ਬੰਗਿਆਂ ਅਤੇ ਪਹਿਲਾਂ ਟੇਕਿਆ ਗੁਰੂ ਘਰ ਮੱਥਾ। ਗੁਰੂ ਘਰ ਮੱਥਾ ਟੇਕਣ ਤੋਂ ਬਾਅਦ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਜਾਈਦਾ ਆਪਾਂ ਮੱਥਾ ਟੇਕਣ, ਅਤੇ ਮੱਥਾ ਟੇਕ ਕੇ ਅਤੇ ਆਪਾਂ ਪਹੁੰਚ ਗਏ ਜੀ ਪ੍ਰੀਤ ਟਰੈਵਲ, ਅਤੇ ਕੰਮ ਹੋ ਗਿਆ ਸ਼ੁਰੂ। ਕੰਮ ਦੇ ਸਟਾਰਟਿੰਗ ਦੇ ਵਿੱਚ ਹੀ ਕਸਟਮਰਾਂ ਦਾ ਆਉਣਾ ਜਾਣਾ ਬਣਿਆ ਰਿਹਾ। ਫਿਰ ਜਾਨੂੰ ਘਰ ਦੇ ਆ ਕੇ ਕਹਿੰਦੇ ਸਾਨੂੰ ਲੈ ਕੇ ਚਲੋ ਜੀ। ਮੈਂ ਕਿਹਾ ਚਲੋ ਜੀ, ਤੁਹਾਨੂੰ ਛੱਡ ਆਉਂਦੇ ਹਾਂ। ਅਤੇ ਆਪਾਂ ਨਿਕਲ ਪਏ ਜੀ ਸਕੂਟਰੀ ਚੱਕ ਕੇ ਅਤੇ ਮਾਈ ਨੂੰ ਬਿਠਾ ਕੇ ਤਿਲਕ ਤਿਲਕ ਥੋੜ੍ਹਾ ਜਿਹਾ ਲਿਆ ਸਮਾਨ। ਸਮਾਨ ਲੈਣ ਤੋਂ ਬਾਅਦ ਇੱਧਰ ਥੋੜ੍ਹੀ ਸਮਾਈ ਦੇਣੀ ਸੀ, ਉੱਧਰ ਚਲੇ ਗਏ। ਫਿਰ ਆ ਕੇ ਖਾਧੀ ਰੋਟੀ। ਰੋਟੀ ਖਾਣ ਤੋਂ ਬਾਅਦ ਗੱਡੀ ਚੱਕ ਕੇ ਆਪਾਂ ਪਹੁੰਚ ਗਏ ਜੀ ਨਵਾਂ ਸ਼ਹਿਰ। ਨਵਾਂ ਸ਼ਹਿਰ ਗਏ ਸੀਗੇ ਕੰਮ ਥੋੜ੍ਹਾ ਜਿਹਾ, ਪਰ ਗੱਲ ਬਣੀ ਨਹੀਂ। ਫਿਰ ਮੁੜ ਕੇ ਆ ਗਏ ਬੰਗਿਆਂ। ਬੰਗਿਆਂ ਆ ਕੇ ਅਤੇ ਫਿਰ ਆਪਾਂ ਚੱਲ ਗਏ ਬਾਜ਼ਾਰ ਨੂੰ, ਘੁੰਮ ਫਿਰ ਕੇ ਆਏ ਅਤੇ ਮਿੱਤਰ ਮਿਲਣ ਆਏ ਸੀ, ਉਹਨਾਂ ਨੂੰ ਮਿਲਿਆ ਮੁਲਿਆ ਅਤੇ ਮੁੜ ਕੇ ਆਏ ਤਾਂ ਅਮਨ ਵੀਰ ਦੁਕਾਨ ਧੋ ਰਿਹਾ ਸੀਗਾ। ਫਿਰ ਆਪਾਂ ਨਾਲ ਸਫਾਈ ਕਰਾਈ। ਮੈਂ ਕਿਹਾ ਚੱਲ ਵੀਰ ਤੂੰ ਪਾਣੀ ਮਾਰ, ਮੈਂ ਝਾੜੂ ਮਾਰਦਾ। ਝਾੜੂ ਝੂੜੂ ਮਾਰ ਕੇ ਅਤੇ ਆਪਾਂ ਮੈਡਮ ਦਾ ਹੋ ਗਿਆ ਸੀ ਟਾਈਮ, ਅਤੇ 5:30 ਵਜੇ ਮੈਡਮ ਨੂੰ ਚੱਕ ਕੇ ਅਤੇ ਆਪਾਂ ਤੁਰ ਪਏ ਜੀ ਪਿੰਡ ਨੂੰ। ਪਿੰਡ ਨੂੰ ਜਾਂਦੇ ਜਾਂਦੇ ਆਪਾਂ ਮੈਡਮ ਨੂੰ ਮਨਾ ਲਿਆ। ਮੈਂ ਕਿੱਦਾਂ ਕਿੱਦਾਂ ਰਿਹਾ ਫਿਰ ਦਿਨ ਅੱਜ? ਕਹਿੰਦੀ ਬਸ ਬੋਲੋ ਨਾ ਤੁਸੀਂ, ਹੈ ਨਾ। ਜਿੱਦਾਂ ਸਵੇਰ ਦੇ ਨੇ ਫੋਨ ਕੀਤਾ, ਦੇਖੋ ਮੂੰਹ ਘੁਮਾਈ ਜਾਂਦੀ ਹੈ, ਖੁਸ਼ ਪੂਰੀ ਹੈ, ਮੂੰਹ ਘੁਮਾ ਰਹੀ, ਪਰ ਬਸ ਉਹਦੇ ਬਿਨਾਂ ਮਤਲਬ ਤੋਂ, ਹੈ ਨਾ। ਚਲੋ ਲੜਾਈ ਚੜਾਈ ਵੀ ਹੋਣੀ ਚਾਹੀਦੀ, ਦੇਖੋ ਮੰਨ ਗਏ ਕਿ ਨਹੀਂ? ਉਹ ਇਹ ਤਾਂ ਯਾਰ 1 ਮਿੰਟ ਦੀ ਖੇਡ ਹੈ ਮਨਾਉਣਾ ਇਹਨਾਂ ਨੂੰ, ਇਹ ਕਿਤੇ ਬਹੁਤ ਹੋਆ। ਚਲੋ ਕੋਈ ਨਹੀਂ ਜੀ, ਆਪਣੀ ਘਰ ਵਾਲੀ ਹੈ, ਮਨਾ ਵੀ ਲੈਣੀ ਚਾਹੀਦੀ ਹੈ। ਫਿਰ ਆ ਕੇ ਘਰੇ ਕੰਮ ਬਹੁਤ ਸੀਗਾ, ਗੋਹਾ ਚੱਕਣੇ ਵਾਲਾ ਪਿਆ ਸੀਗਾ। ਓਹੋ, ਬੁਰਾ ਹਾਲ ਹੋ ਜਾਂਦਾ ਮੇਰਾ ਤਾਂ ਕੰਮ ਕਰ ਕਰਕੇ। ਘਰ ਵਾਲੀ ਦਾ ਕੰਮ ਸਿਰਫ ਹੈਗਾ ਘਰ ਦਾ ਕੰਮ ਕਰਨਾ, ਸਾਡਾ ਕੰਮ ਬਹੁਤ ਔਖਾ, ਗੋਹਾ ਚੱਕੋ, ਸਾਰਾ ਕੁਛ ਕਰਕੇ, ਹੈ ਨਾ। ਫਿਰ ਜਿੱਦਾਂ ਕਿੱਦਾਂ ਆਪਾਂ ਵਿਹਲੇ ਹੋ ਸਕਦੇ ਹਾਂ, ਨਹੀਂ ਤਾਂ ਔਖਾ ਕੰਮ ਆ। ਅਤੇ ਆਪੇ ਟੋਕਰੇ ਭਰਨੇ, ਆਪੇ ਚੱਕਣੇ, ਬੁਰਾ ਹਾਲ ਹੋ ਜਾਂਦਾ। ਉਹ ਰੱਬਾ, ਤੇਰੇ ਅਸੀਂ ਕੀ ਮਾਂਹ ਮਾਰਿਆ, ਸਾਨੂੰ ਭੇਜ ਦੇ ਕੈਨੇਡਾ, ਕਿੱਥੇ ਸਾਨੂੰ ਫਾਹੇ ਦਿੱਤਾ ਵਾ ਨਾ ਤੂੰ। ਭਰਾਵੋ, ਕਰ ਦਿਓ ਅਰਦਾਸ ਬੇਨਤੀ ਕਿ ਅਸੀਂ ਵੀ ਪਹੁੰਚ ਜਾਈਏ ਕੈਨੇਡਾ। ਲੋਕੀ ਪਹੁੰਚ ਹੀ ਜਾਂਦੇ ਕੈਨੇਡਾ, ਅਸੀਂ ਕਿਉਂ ਨਹੀਂ ਜਾ ਸਕਦੇ ਕੈਨੇਡਾ?
ਚਲੋ ਜੀ, ਫਿਰ ਘਰ ਵਾਲੀ ਨੇ ਬਣਾਈ ਰੋਟੀ ਬੀਬੀ ਦੇ ਨਾਲ ਅਤੇ ਇਹਨਾਂ ਨੂੰ ਕਾਹਲੀ ਸੀਗੀ ਥੋੜ੍ਹੀ ਜਿਹੀ, ਜਿੱਦਾਂ ਵਾਲ ਰਿਬੌਂਡਿੰਗ ਕਰਾਉਣ ਜਾਣਾ ਸੀਗਾ ਨਾ ਆਪਾਂ ਉੱਚੇ, ਅਤੇ ਫਿਰ ਇੱਦਾਂ ਕਾਹਲੀ ਹੁੰਦੀ, ਛੇਤੀ ਛੇਤੀ ਰੋਟੀਆਂ ਬਣਾ ਲੈਂਦੀ, ਕੰਮ ਛੇਤੀ ਕਰ ਲੈਂਦੀ ਫਿਰ ਹਟ ਕਿ ਮੈਂ ਕਿਹੜੀ ਘੜੀ ਬਸ ਪਹੁੰਚ ਜਾਵਾਂ। ਅਤੇ ਆਪਾਂ ਪਹੁੰਚ ਗਏ ਸਹੁਰਿਆਂ ਦੇ ਪਿੰਡ ਉੱਚੇ। ਉੱਚੇ ਪਹੁੰਚ ਕੇ ਅਤੇ ਆਪਾਂ ਇਹਨਾਂ ਨੂੰ ਪੁੱਛਿਆ ਕਿ ਵਾਲ ਰਿਬੌਂਡਿੰਗ ਕਰਾਉਣ ਨੂੰ ਕਿੰਨਾ ਟਾਈਮ ਲੱਗੂ? ਕਹਿੰਦੀ 15-20 ਮਿੰਟ ਲੱਗਣੇ ਆ। ਮੈਂ ਕਿਹਾ ਜੀ ਕਰਾ ਲਓ ਰਿਬੌਂਡਿੰਗ। ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਆ ਨਵੇਂ ਬਲੌਗ 'ਚ।